ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਗਰ ਸਮਰਾਏ ਦੀ ਜਿਹੜਾ ਛਿੰਝ ਆ, ਇਹ ਲੱਖ ਦਾਤਾ ਪੀਰ ਤੇ ਪਿੰਡ ਦੇ ਮਾਲ ਡੰਗਰ ਇਲਾਕੇ ਦੀ ਸੁੱਖ ਵਾਸਤੇ ਹਰ ਸਾਲ ਕਰਾਈ ਜਾਂਦੀ ਆ। ਬਹੁਤ ਪੁਰਾਤਨ ਛਿੰਝ ਮੇਲਾ ਇਹ, ਜਿਹਦੇ ਵਿੱਚ ਨਗਰਾਂ ਦੇ ਐਨ ਆਰ ਆਈ ਵੀਰ ਜਿਹੜੇ ਸਾਡੇ ਬਾਹਰ ਗਏ ਆ, ਉਹਨਾਂ ਦਾ ਤੇ ਸਾਡੇ ਪਿੰਡ ਦੇ ਪਤਵੰਤੇ ਸੱਜਣਾਂ ਦੇ ਸਾਰੇ ਮਿਲ ਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਨਗਰ, ਸਮੂਹ ਨਗਰ ਇਹ ਛਿੰਝ ਕਰਾਉਂਦਾ। ਤੇ ਹਰੇਕ ਸਾਲ ਇਹ ਜਿਹੜੀ ਛਿੰਝ ਆ, ਬਹੁਤ ਪੁਰਾਤਨ ਸਾਡੀ ਛਿੰਝ ਆ, ਉਹਦੇ ਵਿੱਚ ਯੋਗਦਾਨ ਪਾਉਂਦੇ ਆ। ਨਛੱਤਰ ਸਿੰਘ ਜੀ ਸਮਰਾ ਸਾਹਿਬ, ਉਹਨਾਂ ਦਾ ਪਰਿਵਾਰ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਬਹੁਤ ਅਹਿਮ ਪਰਿਵਾਰ ਆ, ਤੇ ਜਗਤਾਰ ਸਿੰਘ ਬੋਬੀ ਆ, ਉਹਦੇ ਨਾਲ ਬੱਗਾ ਸਿੰਘ, ਪੱਟੀ ਅਲੀ ਸ਼ੇਰ, ਬਲਵੀਰ ਸਿੰਘ ਦੱਲੂਕਿਆਂ ਦਾ ਮੁੰਡਾ ਆ, ਹੋਰ ਇਹਨਾਂ ਦੇ ਵੀਰ ਵੀ ਜਿੱਥੇ ਹਿੱਸਾ ਪਾਉਂਦੇ ਆ, ਉੱਥੇ ਨਗਰ ਸਾਰੇ ਇਕੱਠੇ ਹੋ ਕੇ ਇਹ ਛਿੰਝ ਮੇਲੇ ਨੂੰ ਆਪਾਂ ਬਹੁਤ ਧੂਮ-ਧਾਮ ਨਾਲ ਹੀ ਮਨਾਈਦਾ। ਇਹਦੀਆਂ ਤਿਆਰੀਆਂ ਜਿਹੜੀਆਂ ਬਹੁਤ ਪਹਿਲਾਂ ਚੱਲ ਪੈਂਦੀਆਂ, ਜਗ੍ਹਾ ਦਸ ਪੰਦਰਾਂ ਦਿਨ ਪਹਿਲਾਂ ਲੱਗ ਜਾਂਦਾ। ਉਹ ਤੋਂ ਬਾਅਦ ਸਾਰਾ ਨਗਰ ਜਿਹੜਾ ਉਹ 'ਚ ਢਾਲ ਇਕੱਠੀ ਕਰਦੇ ਆ। ਢਾਲ ਇਕੱਠੀ ਹੋ ਕੇ ਸਾਰੇ ਪੈਸੇ ਜਿਹੜੇ ਆ ਬਹੁਤ ਵੱਡੇ ਪੱਧਰ ਤੇ ਜਿਹੜੇ ਨਾਲ ਦਿੱਤੇ ਜਾਂਦੇ ਆ। ਇਹ ਛਿੰਝ ਮੇਲੇ ਦੀ ਜਿਹੜੀ ਸਾਡੇ ਛਿੰਝ ਮੇਲੇ ਦੀ ਇਹ ਖਾਸੀਅਤ ਆ ਕਿ ਸਾਰੇ ਨਗਰ ਨੂੰ ਰਲ ਮਿਲ ਕੇ ਅਸੀਂ ਮਨਾਉਂਦੇ ਆ ਤੇ ਇਹ ਸਾਡੀ ਪੂਰੀ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਕੱਤਰ ਆ ਜਿਹੜੇ ਜਿਹੜੇ ਕਿ ਗੁਰੂ ਰਵਿਦਾਸ ਸਭਾ ਸਮਰਾਏ ਦੇ ਪ੍ਰਧਾਨ ਵੀ ਆ, ਬਹੁਤ ਸਾਡੇ ਪਿੰਡ ਦੇ ਵਿੱਚ ਸਮਾਜ ਸੇਵਕ ਆ, ਪਿੰਡਾਂ ਦੇ ਵਿੱਚ ਸਾਂਝੇ ਕੰਮਾਂ 'ਚ ਹਿੱਸਾ ਲੈਂਦੇ ਰਹਿੰਦੇ ਆ, ਉਹ ਦੱਸਣਗੇ ਸਾਰਾ ਇਹ।
ਉਹਦੇ ਵਿੱਚ ਪਟਕੇ ਦੀ ਜਿਹੜੀ ਪਹਿਲੇ ਨੰਬਰ ਦੀ ਕੁਸ਼ਤੀ ਹੈ, ਪ੍ਰਵੀਨ ਕੋਹਾਲੀ ਅਤੇ ਭੋਲਾ ਕਾਸਨੀ ਧੁਲੇਤਾ ਦੇ ਵਿਚਕਾਰ ਹੋਵੇਗੀ ਅਤੇ ਦੂਸਰੇ ਨੰਬਰ ਦੀ ਕੁਸ਼ਤੀ ਸ਼ਾਨਵੀਰ ਵਰਸਜ ਕੋਹਾਲੀ, ਅਮਨਾ ਬਾੜੋਵਾਲ ਬਾੜੋਵਾਲ ਉਹਨਾਂ ਦੇ ਦਰਮਿਆਨ ਹੋਵੇਗੀ ਔਰ ਤੀਸਰੇ ਨੰਬਰ ਦੀ ਜਿਹੜੀ ਕੁਸ਼ਤੀ ਹੈ, ਬੌਬੀ ਕਾਲਾ ਸੰਘਾ ਵਰਸਜ ਗਾਮਾ ਧੁਲੇਤਾ ਦੇ ਵਿਚਕਾਰ ਹੋਵੇਗੀ। ਸੋ ਇਹ ਜਿਹੜਾ ਸਾਡੇ ਨਗਰ ਦਾ ਛਿੰਝ ਮੇਲਾ ਹੈ, ਬਹੁਤ ਹੀ ਐਨ ਆਰ ਆਈਜ਼ ਔਰ ਗੁਆਂਢੀ ਨਗਰ ਔਰ ਸਾਡੇ ਨਗਰ ਦੇ ਸਾਰੇ ਹੀ ਪਤਵੰਤੇ ਸੱਜਣ, ਸਾਰਿਆਂ ਦੀ ਬਹੁਤ ਹੀ ਪੁਰਾਤਨ ਛਿੰਝ ਮੇਲਾ ਹੈ। ਸੋ ਅੱਜ ਅਸੀਂ ਉਮੀਦ ਕਰਦੇ ਹਾਂ ਕਿ ਅੱਜ ਵੀ ਜਿਹੜਾ ਇੱਕੀ ਤਰੀਕ ਨੂੰ ਦੋ ਹਜ਼ਾਰ ਚੌਵੀ ਨੂੰ ਸਾਡੇ ਸਮਰਾਏ ਨਗਰ ਦੇ ਵਿੱਚ ਛਿੰਝ ਮੇਲਾ ਮਨਾਇਆ ਜਾਵੇਗਾ, ਇਹ ਲੱਖ ਦਾਤਾ ਪੀਰ ਦੀ ਉਹਨਾਂ ਦੀ ਰਹਿਨੁਮਾਈ ਦੇ ਹੇਠ ਬਹੁਤ ਹੀ ਵਧੀਆ ਢੰਗ ਨਾਲ ਨੇਪਰੇ ਚਾੜ੍ਹੇਗਾ। ਸਮੂਹ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਇਸ ਮੇਲੇ ਦੀਆਂ ਸਾਰਿਆਂ ਨੂੰ ਹੀ ਬਹੁਤ ਬਹੁਤ ਵਧਾਈਆਂ।
ਚੱਜੇ ਦਾ ਮਰੈਲ ਹੈ ਤੇ ਭੋਲੇ ਕਾਸ਼ਨੀ ਦੇ ਦਰਮਿਆਨ ਟੌਪ ਦੀ ਕੁਸ਼ਤੀ ਚੱਲ ਰਹੀ ਹੈ। ਇੱਥੇ ਉਹ ਵੀਹ ਮਿੰਟ ਦੀ ਗੱਲ ਹੈ, ਇਹ ਤਾਂ ਸ਼ਿੰਦਾ ਢੱਟ ਜੀ ਬਿੱਲੂ ਢੱਟ ਦੇ ਨਾਲ ਕੇਸ ਟੋਨੀ।
ਕਹਿੰਦੇ ਇੱਕ ਲੱਖ ਦਾ ਨਹੀਂ, ਦੋ ਲੱਖ ਦਾ ਨਹੀਂ, ਚਾਰ ਲੱਖ ਦਾ ਨਹੀਂ, ਚੱਲ ਟੋਨੀ ਜੀ ਸੱਤ ਲੱਖ ਦਾ ਆਉਂਦੇ ਸਾਲ ਟਰੈਕਟਰ ਦਿੱਤਾ ਜਾਣਾ। ਉਹਨਾਂ ਦੇ ਸਾਰੇ ਸਾਥੀਆਂ ਦਾ, ਸੁਖਦੇਵ ਸਿੰਘ ਸਬਰ ਹੁਣਾਂ ਦਾ ਦਿਲੋਂ ਧੰਨਵਾਦ ਹੈ। ਤਗੜੀ ਕੁਸ਼ਤੀ।
ਟਾਈਗਰ ਸਪੋਰਟਸ ਕਲੱਬ ਰੰਗਾ ਨਿਊਜ਼ੀਲੈਂਡ ਵਾਲੇ ਭਰਾਵਾਂ ਦੇ ਵੱਲੋਂ ਅਗਲੇ ਸਾਲ ਫੋਰ ਟਰੈਕਟਰ ਦੇ ਕੇ ਵੱਡੇ ਮਾਨ ਤੇ ਸਨਮਾਨ ਦਿੱਤੇ ਜਾਣੇ ਆ। ਦੇਵੀ ਤੈਂਗ ਜੀ ਤੇਂਗ ਵਾਲਾ ਸਾਡਾ ਭਰਾ ਅੱਜ ਦੇ ਛਿੰਝ ਮੇਲੇ ਨੂੰ ਲਾਈਵ ਦੇਖ ਰਿਹਾ ਹੈ। ਨਾਲ ਨਾਲ ਜਾਣਕਾਰੀਆਂ ਨੇ ਭਰਾਵਾਂ ਵੱਲੋਂ ਵੱਡਾ ਪਿਆਰ ਸ਼ਿੰਦਾ ਢੱਡ ਬਿੱਲੂ ਢੱਟ ਦੇ ਮੱਲ ਪੁੱਜੇ ਹੋਏ ਹੈ।
ਅਸੀਂ ਆਰ ਪਾਰ ਦੀ ਚਾਹੁੰਦੇ
ਸਿਰੇ ਦੀਆਂ ਜ਼ਿੰਮੇਵਾਰੀਆਂ ਨੇ, ਸਾਰੇ ਪ੍ਰਬੰਧਕਾਂ ਦਾ ਦਿਲੋਂ ਧੰਨਵਾਦ ਹੈ ਕਿ ਪਿੱਪਲਾਂ ਦੀ ਜਗ੍ਹਾ ਤੇ ਪਤਾਸੇ ਰੱਖ ਕੇ ਕਰਦੇ ਉਡੀਕ ਜਿਹੜੇ ਚੰਗੇ ਟਾਈਮ ਦੀ, ਬੈੱਡ ਉੱਤੇ ਬੈਠ ਸੁਪਨੇ ਨਹੀਂ ਦੇਖੀਦੇ। ਦੱਸ ਤੇ ਸਿਆਣੇ ਬਿਮਾਰੀ ਆ ਵਹਿਮ ਦੀ, ਉਹ ਕਿੱਥੇ ਕਰੂਗਾ ਕਮਾਈ ਰਾਜਾ, ਜਿਹੜਾ ਦਿਨ ਕੱਟੇ ਹੱਥਾਂ ਦੀਆਂ ਲਕੀਰਾਂ ਦੇਖ ਕੇ ਮੰਜ਼ਲਾਂ ਤੇ ਪਹੁੰਚਿਆ ਨਹੀਂ ਜਾਂਦਾ ਪੰਮਿਆ, ਕੈਲੰਡਰਾਂ ਦੀ ਹਰ ਰੋਜ਼ ਤਰੀਕਾਂ ਦੇਖ ਕੇ। ਚਲਦੀ ਕੁਸ਼ਤੀ ਦੇ ਕੁਝ ਕੁ ਪਲ ਬਾਕੀ, ਸਿਰੇ ਦੀ ਕੁਸ਼ਤੀ ਚੱਲ ਰਹੀ ਹੈ। ਇੱਕ ਪਾਸੇ ਭੋਲਾ ਕਾਸ਼ਨੀ ਤੇ ਦੂਸਰੇ ਪਾਸੇ ਪ੍ਰਵੀਨ ਹੈ। ਜੇ ਕੁਸ਼ਤੀ ਦਾ ਸਵਾਦ ਆਉਂਦਾ ਤਾੜੀ ਮਾਰਦੇ ਹੋਗੀ, ਬੱਲੇ ਬੱਲੇ ਰਾਜੋਤ ਚੱਲਦਾ।
ਹੱਲਾ ਗੁੱਲਾ।
ਆਨੋ
ਨਹੀਂ ਢਹਿਣਾ ਧੌਲਾ ਤੇ ਢਾਲਾ ਅੜ ਕੇ, ਜਿੱਤ ਦੀ ਬੁਰੀ ਚੀਜ਼ ਹੁੰਦੀ ਹੈ ਛੜੇ ਜੇਠ ਨੂੰ।
ਤਾੜੀ ਮਾਰਦੋ ਕੁਸ਼ਤੀ ਦੇ ਲਈ। ਲਾਸਟ ਮਿੰਟ ਤੱਕ ਉਂਗਲ ਖੜੀ ਹੋ ਗਈ ਹੈ, ਉਂਗਲ ਖੜੀ ਹੋ ਗਈ ਹੈ ਲਾਸਟ ਮਿੰਟ ਦੀ। ਦੋਨਾਂ ਭਲਵਾਨਾਂ ਦੇ ਦਰਮਿਆਨ ਵੱਡਾ ਯੁੱਧ ਚੱਲਦਾ ਆਉਂਦਾ ਸਵਾਦ, ਤਾੜੀ ਮਾਰਦੇ ਕੁਸ਼ਤੀ ਦੇ ਲਈ। ਉੱਪਰਲੇ ਪਾਸੇ ਪ੍ਰਵੀਨ ਪਹਿਲਵਾਨ ਜੀ ਕੁਹਾਲੀ ਤੇ ਥੱਲੜੇ ਪਾਸੇ ਮੱਲ ਇਸ ਵੇਲੇ ਭੋਲਾ ਕਾਸ਼ਨੀ ਖਾੜੇ ਧੁਲੇਤੇ ਦੇ ਦਰਮਿਆਨ ਵੱਡੀ ਕੁਸ਼ਤੀ ਚੱਲ ਰਹੀ ਹੈ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ, ਗੱਲਾਂ ਸਮੇਂ ਦੀਆਂ।
ਕਹਿੰਦੇ ਜਿੱਤਣਾ ਛੱਤ ਤੇ ਰਹਿਣੀ ਆ। ਛਿੰਝ ਮੇਲਾ ਸਮਰਾਏ ਦਾ ਧੱਕ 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 ਧੱਕ।
ਜਹਾਨ ਜਾਤ ਇਹੋ ਦਵਾਰਕਾ, ਸਮਰਾਏ ਦੀ ਧਰਤੀ ਤੇ ਹਰ ਸਾਲ ਹੀ ਮੇਲੀਆਂ ਰਹਿਣ ਛਿੰਝਾਂ। ਪੰਜਾਬ ਦਾ ਬਹੁਤ ਹੀ ਮਸ਼ਹੂਰ
ਮੁੰਡਾ ਇੰਟਰਨੈਸ਼ਨਲ ਖੇਡ ਚੁੱਕਿਆ ਹੈ ਔਰ ਬਹੁਤ ਹੀ ਵਧੀਆ ਕੁਸ਼ਤੀ ਮਿਲਦੀ ਹੈ। ਔਰ ਅੱਜ ਸਾਡੇ ਸਮਰਾਏ ਨਗਰ ਵਾਸੀਆਂ ਨੂੰ ਅੱਜ ਸਾਡੇ ਪਿੰਡ ਦਾ ਹੀ ਪਹਿਲਵਾਨ, ਉੱਭਰਦਾ ਹੋਇਆ ਪਹਿਲਵਾਨ ਪਿੰਦਾ ਮਾਨ ਦੇਖਣ ਨੂੰ ਮਿਲਿਆ।
ਆਦਲ ਪਹਿਲਵਾਨ ਜੀ ਸ਼ੰਕਰ ਆ ਕੁਸ਼ਤੀ ਦੇ- ਇਸੇ ਤਰ੍ਹਾਂ ਲੰਗੋਟ ਪਾ ਕੇ ਨਾਲੇ ਵਿੱਚ ਆ ਜਾਓ। ਹੈਪੀ ਉੱਚਾ ਪਿੰਡ।
ਹੈਲੋ, ਭਲਵਾਨਾਂ ਨੂੰ ਬੇਨਤੀ ਆ ਸਟੇਜ ਤੇ ਨਾ ਆਉਣ, ਬਾਰ-ਬਾਰ ਕਹੀ ਜਾਂਦੇ ਆ। ਹੈਲੋ,
ਬਈ
ਇਸ ਟੋਨੀ ਸਾਹਿਬ ਪਹਿਲਵਾਨ ਥੱਲੇ ਚੱਲਣ, ਬਾਰ ਬਾਰ ਕਹੀ ਜਾਂਦੇ।
ਹੈਲੋ।
ਮਾਰ ਕੇ ਦਿਖਾ ਰਿਹਾ ਕਿ ਕਈਆਂ ਨੂੰ ਬਾਪੂ ਮਿਲਿਆ ਨਹੀਂ, ਕਈ ਘਰ ਮਾਵਾਂ ਬਿਨ ਸੁੰਨੇ ਨੇ, ਕਈਆਂ ਦੇ ਵਿਹੜੇ ਲਾਲ ਖੇਡਣ, ਕਈ ਘਰ ਧੀਆਂ ਦੇ ਜੁੰਮੇ ਨੇ। ਨਾ ਹੱਥੀਂ ਲੇਖ ਲਿਖਾਏ ਜਾਂਦੇ ਤਾਂ ਪਾਲੇ ਭਰਮ ਹੁੰਦੇ ਨੇ, ਕੌਣ ਕਿਸੇ ਦਾ ਖਾਂਦਾ ਇਹ ਤਾਂ ਆਪੋ ਆਪਣੇ ਕਰਮ ਹੁੰਦੇ ਨੇ। ਇਹ ਮਾਲਕ ਦੇ ਰੰਗ। ਹੈਲੋ ਹੈਲੋ ਹੈਲੋ, ਭਾਈ ਆਵਾਜ਼ ਖੋਲੋ ਮਾੜੀ ਜੀ। ਹੈਲੋ।
ਸਾਹਿਬ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ ਦਾ ਮਸ਼ਹੂਰ ਨਗਰ ਪਿੰਡ ਸਮਰਾਏ ਦੀ ਪਾਵਨ ਪਵਿੱਤਰ ਧਰਤੀ ਤੇ ਵੱਡਾ ਕੁਸ਼ਤੀ ਦੰਗਲ ਚੱਲਦਾ ਪਿਆ। ਸਮੂਹ ਨਗਰ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦਿਲੋਂ ਜਿਹੜਾ ਧੰਨਵਾਦ ਆਖਾਂਗੇ। ਉਧਰ ਸਾਡੇ ਸਾਥੀ ਬੁਲਾਰੇ ਚੌਹਾਨ ਸਾਹਿਬ।
ਅੱਜ ਪਿੰਡ ਸਮਰਾਵਾਂ ਦਾ ਜਿਹੜਾ ਛਿੰਝ ਮੇਲਾ ਆ, ਉਹ ਹੋ ਰਿਹਾ ਆ। ਇਹ ਦੁਆਬੇ ਦਾ ਛਿੰਝ ਮੇਲਾ ਜਿਹੜਾ ਬਹੁਤ ਹੀ ਜਿਹੜਾ ਆ ਵੱਡੇ ਪੱਧਰ ਤੇ ਮਨਾਇਆ ਜਾਂਦਾ ਆ। ਮੈਂ ਗ੍ਰਾਮ ਪੰਚਾਇਤ ਜੰਡਿਆਲਾ ਵੱਲੋਂ ਸਮਰਾਵਾਂ ਦੇ ਸਮੂਹ ਸੱਜਣਾਂ ਨੂੰ, ਪੰਚਾਇਤ ਨੂੰ ਮੁਬਾਰਕਬਾਦ ਦਿੰਦਾ ਆ ਕਿ ਇਹੋ ਜਿਹੇ ਛਿੰਝ ਮੇਲੇ ਜਿਹੜੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਇਦਾਂ ਹੀ ਮਨਾਏ ਜਾਣ, ਤਾਂ ਕਿ ਜਿਹੜੇ ਸਾਡੇ ਨੌਜਵਾਨ ਆ ਉਹ ਸਪੋਰਟਸ ਦੇ ਵਿੱਚ ਜਾਂ ਖੇਡਾਂ ਦੇ ਵਿੱਚ ਦੁਬਾਰਾ ਆਉਣ। ਮੈਂ ਗ੍ਰਾਮ ਪੰਚਾਇਤ ਜੰਡਿਆਲਾ ਵੱਲੋਂ ਸਮੁੱਚੀਆਂ ਸਮਰਾਵਾਂ ਦੇ ਜਿਹੜੇ ਦਰਸ਼ਕ ਆ, ਜਿਹੜੇ ਪ੍ਰਬੰਧਕ ਕਮੇਟੀ ਆ, ਉਹਨਾਂ ਦਾ ਬਹੁਤ ਇਹ ਆ ਵੀ ਆਪਾਂ ਸਪੋਰਟਸ ਦੇ ਵਿੱਚ, ਖੇਡਾਂ ਦੇ ਵਿੱਚ ਆਪਾਂ ਆਈਏ, ਤਾਂ ਕਿ ਜਿਹੜੇ ਨੌਜਵਾਨ ਜਿਹੜੇ ਗਲਤ ਰਸਤਿਆਂ ਦੇ ਉੱਪਰ ਪੈ ਗਏ ਆ, ਉਹਨਾਂ ਨੂੰ ਸਹੀ ਸੇਧ ਦਿੱਤੀ ਜਾ ਸਕੇ। ਜਿਸ ਕਾਰਨ ਸਿੰਘ ਜੱਸਾ
ਸਰਦਾਰ ਅਮਰਜੀਤ ਸਿੰਘ ਸਮਰਾ, ਸਾਡੇ ਸਾਬਕਾ ਕੈਬਨਿਟ ਮੰਤਰੀ, ਉਹਨਾਂ ਦੀ ਜੋ ਦੇਖ ਰੇਖ ਦੇ ਥੱਲੇ ਇੱਕ ਵੱਡਾ ਛਿੰਝ ਮੇਲਾ ਕਰਾਇਆ ਜਾ ਰਿਹਾ। ਮੈਂ ਇਹਦੀ ਸਾਰੇ ਨਗਰ ਵਾਸੀਆਂ ਨੂੰ ਔਰ ਛਿੰਝ ਕਮੇਟੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਜਿਹੜੇ ਸਾਡੇ ਖੇਡਾਂ ਦਾ ਮਾਹੌਲ ਜੋ ਸਮਰਾ ਸਾਹਿਬ ਨੇ ਇਹ ਆਪਣੇ ਪਿਤਾ ਦੀ ਯਾਦ ਦੇ ਵਿੱਚ ਇਹ ਸਟੇਡੀਅਮ ਬਣਾਇਆ, ਇਹ ਇੱਕ ਬਹੁਤ ਵੱਡਾ ਕੰਮ ਹੈ ਔਰ ਅਸੀਂ ਹਮੇਸ਼ਾ ਪਰਮਾਤਮਾ ਦੇ ਧੰਨਵਾਦੀ ਹਾਂ ਕਿ ਇੰਨਾ ਵਧੀਆ ਪ੍ਰੋਗਰਾਮ ਅੱਜ ਇੱਥੇ ਹੋ ਰਿਹਾ।
ਡਾਕਟਰ ਦਾਹੀਆ ਸਾਹਿਬ ਦਾ ਇੱਥੇ ਪਹੁੰਚਣ ਤੇ ਅਸੀਂ ਸਵਾਗਤ ਕਰਦੇ ਹੋਏ ਔਰ ਇਹਨਾਂ ਦਾ ਮਾਣ ਵਧਾਉਂਦੇ ਹੋਏ, ਇਹਨਾਂ ਨੂੰ ਬਹੁਤ ਹੀ ਵਡਿਆਈ ਦਿੰਦੇ ਹੋਏ, ਜਿਨ੍ਹਾਂ ਨੇ ਹਲਕਾ ਨਕੋਦਰ ਦੇ ਵਿੱਚ ਆਪਣਾ ਬਹੁਤ ਮਿਹਨਤ ਕਰਕੇ ਆਉਣ ਵਾਲੇ ਸਮੇਂ ਵਿੱਚ ਇੱਕ ਜੇਤੂ ਕੈਂਡੀਡੇਟ ਤੌਰ ਤੇ ਸਾਹਮਣੇ ਆ ਰਹੇ ਹਨ। ਮੈਂ ਇਹਨਾਂ ਦੀ ਮਦਦ ਦੇ ਵਿੱਚ ਹਰ ਵੇਲੇ ਹਾਜ਼ਰ ਹਾਂ ਔਰ ਪਰਮਾਤਮਾ ਚਾਹੇ ਆਉਣ ਵਾਲੇ ਸਮੇਂ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਨੀ ਆ ਔਰ ਡਾਕਟਰ ਦਾਹੀਆ ਉਹਦਾ ਮੁੱਖ ਤੌਰ ਤੇ ਆਉਣ ਵਾਲੇ ਸਮੇਂ ਵਿੱਚ ਸਾਡੀ ਸਰਕਾਰ ਬਣਨ ਤੇ ਇਹ ਮਿਨਿਸਟਰ ਬਣਨਗੇ। ਇਹਨਾਂ ਸ਼ਬਦਾਂ ਨਾਲ ਹੀ ਸਾਰੇ ਸਾਥੀਆਂ ਦਾ ਧੰਨਵਾਦ ਕਰਦੇ ਹੋਏ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਸਾਰੇ ਹੀ ਸਾਡਾ ਸਹਿਯੋਗ ਦੇਣਗੇ। ਧੰਨਵਾਦ। ਜੈ ਹਿੰਦ।
ਇਹਨੂੰ ਇਹਨੂੰ ਇਹਨੂੰ
ਅਮਨਾ ਬਾੜਵਾਲ।
ਛਿੰਝ ਮੇਲਾ ਆ, ਸਾਡਾ ਸਾਰਾ ਨਗਰ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਬਹੁਤ ਹੀ ਵਧੀਆ ਸੁਚੱਜੇ ਢੰਗ ਦੇ ਨਾਲ ਜੋ ਸਾਡੀ ਕਮੇਟੀ ਆ ਉਹ ਚਲਾ ਰਹੀ ਆ ਔਰ ਬਹੁਤ ਬਹੁਤ ਵਧੀਆ ਤਰੀਕੇ ਦੇ ਨਾਲ ਸਾਡਾ ਛਿੰਝ ਮੇਲਾ ਹੋ ਰਿਹਾ। ਤੇ ਐਨ ਆਰ I ਭਰਾਵਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜੇ ਕਿ ਇਸ ਛਿੰਝ ਮੇਲੇ ਨੂੰ ਬਹੁਤ ਹੀ ਬਹੁਤ ਵੱਡੀਆਂ ਵੱਡੀਆਂ ਜੋ ਵੀ ਯਾਨੀ ਕਿ ਰਕਮਾਂ ਭੇਜ ਕੇ ਸਾਨੂੰ ਮਾਨ ਸਨਮਾਨ ਦਿੰਦੇ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਸਹੀ ਹੋ, ਸੋਹਣੇ ਮੁਲਕਾਂ ਵਿੱਚੋਂ ਸੋਹਣਾ ਮੁਲਕ ਪੰਜਾਬ ਨਹੀਂ ਸਹੀ ਹੋ।
ਲੈ ਵੀ ਤਾਂ ਹੀ ਬਣਾਉਂਦਾ ਜੀ ਪਰਮਾਤਮਾ।
ਕਿ ਰਾਤਾਂ ਨੂੰ ਨਹੀਂ ਸੌਂਦੇ ਜਿਹੜਾ ਦਿਨੇ ਅੱਗ ਲਾਉਣੀ, ਉਹ ਕਰਦੇ ਨਹੀਂ ਹੁੰਦੇ ਜਿਹੜਾ।
ਸਾਗਰ ਪਹਿਲਵਾਨ ਜੀ ਉੱਪਰ ਤੋਂ ਉੱਪਰ ਲਾਲ ਰੰਗ ਦੀ ਗੈਂਦ, ਭੋਲੂ ਪਹਿਲਵਾਨ ਜੀ ਅਖਾੜਾ ਛੇਪੜੀ। ਉਸ ਤੋਂ ਬਾਅਦ ਵਿਸ਼ਾਲ ਪਹਿਲਵਾਨ ਜੀ ਢੇਸੀਆਂ ਤੇ ਦਲੀਪ ਪਹਿਲਵਾਨ ਜੀ ਭੋਡੇ ਸਪਰਾਏ ਭੱਜ ਕੇ ਵਿੱਚ ਆਓ। ਅਗਲੀ ਕੁਸ਼ਤੀ ਵਾਲੇ ਦੀ ਕੁਸ਼ਤੀ ਹਨੀ ਭੋਡੇ ਸਪਰਾਏ ਤੇ ਗੌਰਵ ਪਹਿਲਵਾਨ ਜੀ ਉੱਚਾ ਪਿੰਡ।
ਮੋਰਚਾ ਸਿੰਘ ਸਮਰਾ ਪੱਤੀ ਘੰਟਾ ਘਰ, ਜਸਪਾਲ ਸਿੰਘ ਬਿੱਟੂ ਸੈਕਟਰੀ ਸਾਹਿਬ ਪੱਤੀ ਅਲੀ ਸ਼ੇਖ, ਉਹਨਾਂ ਦੇ ਨਾਲ ਥਾਣਾ ਧੁਲੇਤਾ ਤੋਂ ਸਰਦਾਰ ਬੁੱਧ ਸਿੰਘ ਜੀ ਧੁਲੇਤਾ ਸਾਹਿਬ, ਉਹ ਵੀ ਉੱਥੇ ਬੈਠੇ ਆ, ਟੇਬਲ ਲਗਾਏ ਇੱਧਰ। ਟੇਬਲ ਤੋਂ ਆਣ ਕੇ ਪਰਚੀਆਂ ਲੈ ਕੇ ਇੱਧਰ ਹੀ ਮੁੜ ਜਾਣਾ। ਪਹਿਲਵਾਨਾਂ ਨੂੰ ਮੈਂ ਬੇਨਤੀ ਕਰੂੰਗਾ, ਕੋਈ ਮੇਰਾ ਵੀਰ ਸਟੇਜ ਤੇ ਆਣ ਕੇ ਸਾਡੇ ਜਿਹੜੇ ਪਤਵੰਤੇ ਸੱਜਣ ਆ, ਉਹਨਾਂ ਦੇ ਕੋਲ ਨਾ ਆਉਣ, ਆਪਣੀ ਪਰਚੀ ਲੈ ਕੇ ਉੱਥੋਂ ਮੁੜ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਜੀ ਸਾਗਰ ਪਹਿਲਵਾਨ ਜੀ ਉੱਪਰ, ਮੁੰਦਰੀ ਪਹਿਲਵਾਨ ਜੀ ਮੱਲੋ ਮਜਾਰਾ, ਸਮਰ ਪਹਿਲਵਾਨ ਜੀ ਮਹਿੰਦਪੁਰ ਅਗਲੀ ਕੁਸ਼ਤੀ ਵਾਲੇ ਮੱਲ ਤਿਆਰ ਬਰ ਤਿਆਰ ਰਹਿਣ।
ਹਾਂਜੀ, ਉਧਰ ਸਾਡੇ ਸਰਦਾਰ ਬੁੱਧ ਸਿੰਘ ਜੀ ਪਹਿਲਵਾਨ ਜੀ, ਕਹਿੰਦੇ ਵੱਡਾ ਨਾਂ ਹੈ, ਵੱਡੇ ਮੱਲ ਤਿਆਰ ਕੀਤੇ ਨੇ ਇਹਨਾਂ ਨੇ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ।
ਮੈਂ ਜਾਣਦੀ ਜਾ ਕੇ ਪਾਛਾ ਲਾ ਮੁਗਲ ਦਰਬਾਰ ਕੋਲੋਂ, ਫੇਰ ਵੀ ਕਿਸੇ ਨੂੰ ਸ਼ੱਕ ਹੋਵੇ, ਪਾਛਾ ਲੈ ਆਡਰ ਪਰਿਵਾਰ ਕੋਲੋਂ, ਪਾਛਾ ਲੈ ਆਡਰ ਪਰਿਵਾਰ ਕੋਲੋਂ।
ਮਿਹਰਬਾਨ, ਇਹਨੇ ਕਿਹਾ, ਦੁੱਲਿਆ ਛੱਡ ਕੇ ਨਾ ਜਾਈਂ, ਰਾਤੀ ਮੰਦੇ ਸੁਪਨੇ ਆਏ ਆ। ਦੁੱਲਾ ਨਵਾਬ ਕਹਿੰਦਾ, ਮਾਤਾ ਸੁਪਨਿਆਂ ਦੀਆਂ ਕੀ ਗੱਲਾਂ ਕਰਦੀ ਆ, ਇਹ ਤਾਂ ਦਿਨ ਦੀਆਂ ਗੱਲਾਂ ਕੀਤੀਆਂ, ਰਾਤ ਨੂੰ ਚੇਤੇ। ਮਾਤਾ ਮੈਂ ਦੁੱਲਾ ਦੁਪਹਿਰਾ ਹਾੜ ਦਾ, ਫਿਰ ਸਾਉਣ ਦਾ ਵਗਾਂ ਦਰਿਆ, ਮੇਰੇ ਮੂਹਰੇ ਮੁਗਲਿਓਂ ਉੱਡਣਗੇ ਜਿਵੇਂ ਤਾੜੇ ਪਈ ਕਪਾਹ, ਮੇਰੇ ਮੂਹਰੇ ਮੁਗਲਿਓਂ ਉੱਡਣਗੇ ਜਿਵੇਂ ਦਾਤੀ ਦੇ ਮੂਹਰੇ ਘਾਹ। ਮੈਂ ਸਿਰ ਮੁਗਲਾਂ ਦੇ ਵੱਢ ਕੇ ਦਿਉ ਬਾਣਾਂ ਵਿੱਚ ਖੰਡਾ, ਜਿਹੜੀਆਂ ਦਿਨ ਨੂੰ ਗੱਲਾਂ ਕੀਤੀਆਂ ਮਾਤਾ ਰਾਤ ਨੂੰ ਚੇਤੇ ਜਾਂਦੀਆਂ ਆ, ਇਹ ਸੁਪਨੇ ਸੱਚ ਨਹੀਂ ਹੋਵਦੇ, ਵੇਦ ਗਏ ਫਰਮਾ, ਤਿੰਨ ਦਿਨ ਮੇਰੀ ਹਾਰ ਦੇ ਨਾਲ ਲਾ। ਜਦੋਂ ਇੰਨੀ ਗੱਲ ਕਹੀ ਮਾਤਾ, ਇਹ ਸੁਪਨਿਆਂ ਦੀਆਂ ਕੀ ਗੱਲਾਂ ਕਰਦੀਆਂ, ਇਹ ਤਾਂ ਦਿਨ ਦੀਆਂ ਗੱਲਾਂ ਕੀਤੀਆਂ ਰਾਤ ਨੂੰ ਚੇਤੇ ਆਇਆ ਕਰਦੀਆਂ, ਇਹ ਸੁਪਨੇ ਕਦੇ ਸੱਚ ਨਹੀਂ ਹੋਇਆ ਕਰਦੇ। ਤਿੰਨ ਦਿਨ ਮੇਰੀ ਹਾਰ ਦੀ ਆ, ਚੌਥੇ ਨੂੰ ਮੇਰੀ ਜਿੱਤ ਹੋਣੀ ਆ, ਆ ਕੇ ਮੁਗਲਾਂ ਨਾਲ ਮੱਥਾ ਲਾਊਂਗਾ। ਜਦੋਂ ਇੰਨੀ ਗੱਲ ਕਹੀ, ਮਾਤਾ ਲੱਧੀ ਸੋਚਦੀ ਆ, ਮੇਰਾ ਪੁੱਤਰ ਮੇਰੇ ਕਹਿਣ ਤੇ ਰੁਕਣ ਵਾਲਾ ਲੱਗਦਾ ਨਹੀਂ। ਇਹਨੇ ਮਾਰੀਆਂ ਆਵਾਜ਼ਾਂ ਦੁੱਲੇ ਦੀ ਔਰਤ ਨੂੰ, ਭੁੱਲਰਾਂ ਨੂੰ, ਨੀ ਭੁੱਲਰਾਂ, ਨੀ ਭੁੱਲਰਾਂ, ਆ ਕਹਿੰਦੀ ਤੇਰੇ ਸਿਰ ਦਾ ਸਾਤਾ, ਤੇਰੇ ਮੂੰਹ ਦਾ ਨਾਕਾ, ਤੇਰਾ ਮਜਾਜੀ ਖੁਦਾ, ਤੇਰਾ ਪਤੀ ਤੇਰਾ ਪਰਮੇਸ਼ਰ, ਨੀ ਇਹਨੂੰ ਕੋਈ ਤਾਨਾ ਮਿਹਣਾ ਮਾਰੇ ਮੈਦਾਨ ਛੱਡ ਕੇ ਭੱਜ ਚੱਲਿਆ।
ਕੀ ਗੱਲ ਹੈ?
ਮਾਤਾ ਲੱਧੀ ਦਾ ਇਉਂ ਕਰਕੇ ਇਉਂ ਕਰਕੇ ਦੁੱਲੇ ਦੀ ਔਰਤ ਭੁੱਲਰਾਂ ਨੇ ਘੋੜੀ ਦੀ ਵਾਗ ਨੂੰ ਹੱਥ ਪਾ ਲਿਆ। ਉੱਥੇ ਕਿਹਾ, ਕਹਿੰਦੇ ਫੜ ਕੇ ਘੋੜੀ ਦੀ ਵਾਗ ਨੂੰ ਇਹ ਕੂਕੀ ਭੁੱਲਰ ਵਾਨਾ, ਪਿੱਟ ਪਿੱਟ ਕਮਲੀ ਹੋ ਗਈ ਆ ਸਾਤੀ ਸਿੱਟਦੀ ਭੰਨ। ਬੇਦੁੱਲਿਆ ਰਾਤੀ ਸੁਪਨਾ ਆ ਗਿਆ, ਇਹ ਸੁਪਨਾ ਬੁਰੀ ਬਲੰਦ, ਮੇਰੇ ਨੱਕ ਦਾ ਕੋਕਾ ਡਿੱਗ ਪਿਆ। ਤੇ ਕਹਿੰਦੀ ਫਿਰ ਮੇਰੇ ਕਾਂਟੇ ਨਾ ਰਾਹ ਤੋਂ ਮੰਗ, ਮੈਂ ਧੀਆਂ ਭਾਰੇ ਰਾਜਪੂਤ ਦੀ ਆਪ ਕਰੂੰਗੀ ਜੰਗ। ਮੇਰੇ ਮੂਹਰੇ ਮੁਗਲੇ ਉੱਡਣਗੇ ਜਿਵੇਂ ਉੱਡਦੇ ਫਿਰਨ ਪਤੰਗ, ਤੂੰ ਬੈਠ ਲੜਾਈਆਂ ਦੇਖ ਲਈ ਭਲਕੇ ਕੀ ਕੀ ਖੁੱਲਣਗੇ ਰੰਗ, ਜੇ ਗੀਦੀ ਹੋ ਕੇ ਚੱਲਿਆ ਤੇ ਮੇਰੀ ਲੱਤ ਹੇਠ ਦੀ ਲੰਘ। ਕਹਿੰਦੀ ਵੱਡਾ ਸੂਰਮਾ ਬਣਿਆ ਫਿਰਦਾ, ਅੰਦਰ ਵੜ ਕੇ ਬੈਠ ਜਾ। ਇਹ ਸੂਰਮਿਆਂ ਦੀ ਰੀਤ ਨਹੀਂ ਮੱਥਾ ਲਾ ਕੇ ਮੈਦਾਨ ਛੱਡ ਕੇ ਭੱਜ ਜਾਣਾ।
ਨੂੰ ਯਾਰ ਬਣਾਉਂਦੀਆਂ ਨੇ ਕਰਤਾਰ ਸਿੰਘਾਂ, ਇਹਨਾਂ ਔਰਤਾਂ ਦਾ ਭੇਤ ਨਹੀਂ ਓ ਨੇ, ਖਸਮ ਸਾਹਮਣੇ ਯਾਰ ਗਾਉਂਦੀਆਂ ਨੇ।
ਫੜ ਕੇ ਘੋੜੇ ਦੀ ਯਾਰੋ
ਆਗ ਨੂੰ
ਤੇ ਕੂਕੀਆਂ ਬੁੱਲਰ
ਬੰਨਾ ਵੀ
ਪਿੱਟ ਪਿੱਟ ਕਮਲੀ
ਹੋ ਗਈ।